ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਗਲੇ 15 ਦਿਨ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੌਸਮ ਤੇ ਜਾਣਕਾਰੀ ਸ਼ੇਅਰ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਫਰੀਦਕੋਟ ਦੇ ਵਿੱਚ ਨਜ਼ਰ ਮਾਰੀਏ ਤਾਂ ਅਗਲੇ 4-5 ਦਿਨ ਬਦਲਵਾਈ ਹੋਣ ਦੀ ਸੰਭਾਵਨਾ ਹੋਵੇਗੀ। ਉਹ ਤੋਂ ਅਗਲਾ ਹਫ਼ਤਾ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਘੱਟ ਤੋਂ ਘੱਟ ਟੈਂਪਰੇਚਰ 4 ਡਿਗਰੀ। ਫਾਜ਼ਿਲਕਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ, 1, 2 ਤੇ 3 ਨੂੰ ਸੰਘਣੇ ਬੱਦਲ ਹੋਣਗੇ। ਘੱਟ ਤੋਂ ਘੱਟ ਟੈਂਪਰੇਚਰ ਇਸ ਹਫ਼ਤੇ 4 ਡਿਗਰੀ ਤੇ ਵੱਧ ਤੋਂ ਵੱਧ 25 ਤੋਂ 26 ਡਿਗਰੀ ਜਾਵੇਗਾ। ਫਿਰੋਜ਼ਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਠੰਡ ਹੋਣ ਦੀ ਸੰਭਾਵਨਾ, ਰਾਤ ਦੇ ਟਾਈਮ 1 ਤਰੀਕ ਨੂੰ 2 ਡਿਗਰੀ ਸੈਲਸੀਅਸ ਟੈਂਪਰੇਚਰ ਤੇ 1 ਤੋਂ ਲੈ ਕੇ 4 ਤੱਕ ਸੰਘਣੇ ਬੱਦਲ ਹੋਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 25 ਤੋਂ 26 ਡਿਗਰੀ ਰਹੇਗਾ ਤੇ ਅਗਲੇ ਹਫ਼ਤੇ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਮੋਗਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਘੱਟ ਤੋਂ ਘੱਟ ਟੈਂਪਰੇਚਰ 3 ਡਿਗਰੀ ਤੇ 31 ਤੋਂ ਲੈ ਕੇ 5-6 ਤੱਕ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। ਬਠਿੰਡਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਘੱਟ ਤੋਂ ਘੱਟ ਟੈਂਪਰੇਚਰ 4 ਤੋਂ 5 ਡਿਗਰੀ ਤੇ 25 ਤੋਂ 26 ਡਿਗਰੀ ਟੈਂਪਰੇਚਰ ਰਹੇਗਾ, ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਮੁਕਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਲੁਧਿਆਣਾ ਦੇ ਵਿੱਚ ਜ਼ਿਆਦਾ ਬੱਦਲਵਾਈ ਹੋਣ ਦੀ ਸੰਭਾਵਨਾ 30 ਤੋਂ ਲੈ ਕੇ 4 ਤਰੀਕ ਤੱਕ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਟੈਂਪਰੇਚਰ 4 ਡਿਗਰੀ ਰਹੇਗਾ। ਮੁਕਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਾਤ ਦੇ ਟਾਈਮ ਘੱਟ ਤੋਂ ਘੱਟ ਇਸ ਹਫ਼ਤੇ 3 ਡਿਗਰੀ ਟੈਂਪਰੇਚਰ ਜਾਵੇਗਾ ਤੇ ਦਿਨ ਦੇ ਟਾਈਮ 22 ਤੋਂ 23 ਡਿਗਰੀ ਹੋਵੇਗਾ। ਸੰਗਰੂਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਮੌਸਮ ਦਿਖਾਈ ਦੇਵੇਗਾ। 6-7 ਤਰੀਕ ਨੂੰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਤੇ ਬਾਕੀ ਦਿਨਾਂ ਦੇ ਵਿੱਚ ਬੱਦਲਵਾਈ ਹੋਵੇਗੀ। 29 ਤਰੀਕ ਤੇ 30 ਤਰੀਕ ਨੂੰ ਵੀ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਰੂਪਨਗਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 30 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਬਾਕੀ ਦਿਨਾਂ ਦੇ ਵਿੱਚ ਸੰਘਣੇ ਬੱਦਲ 2, 3, 4 ਨੂੰ ਰਹਿਣਗੇ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ ਇਸ ਹਫ਼ਤੇ 5 ਡਿਗਰੀ ਰਹੇਗਾ। ਮਾਨਸਾ ਦੇ ਵਿੱਚ ਵੱਧ ਤੋਂ ਵੱਧ 24 ਤੋਂ 25 ਡਿਗਰੀ ਤੇ ਰਾਤ ਦੇ ਟਾਈਮ ਘੱਟ ਕੇ 6 ਡਿਗਰੀ ਇਸ ਹਫ਼ਤੇ ਜਾਵੇਗਾ। ਬਰਨਾਲਾ ਦੇ ਵਿੱਚ ਵੀ ਇਸ ਹਫ਼ਤੇ 4 ਤੋਂ 6 ਡਿਗਰੀ ਘੱਟ ਤੇ ਵੱਧ ਤੋਂ ਵੱਧ 24 ਤੋਂ 26 ਡਿਗਰੀ ਟੈਂਪਰੇਚਰ ਰਹੇਗਾ। 29 ਤੇ 30 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਮਲੇਰਕੋਟਲਾ ਦੇ ਵਿੱਚ 19 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ, 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 19 ਡਿਗਰੀ ਤੇ ਰਾਤ ਦੇ ਟਾਈਮ 9 ਡਿਗਰੀ ਹੋਵੇਗਾ। ਇਸ ਹਫ਼ਤੇ ਘੱਟ ਤੋਂ ਘੱਟ 4 ਡਿਗਰੀ ਤੇ ਅਗਲੇ ਹਫ਼ਤੇ ਵੱਧ ਤੋਂ ਵੱਧ ਟੈਂਪਰੇਚਰ 24 ਤੋਂ 25 ਡਿਗਰੀ ਹੋਵੇਗਾ। ਸ਼ਹੀਦ ਅਜੀਤ ਸਿੰਘ ਨਗਰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਘੱਟ ਤੋਂ ਘੱਟ 5 ਡਿਗਰੀ ਟੈਂਪਰੇਚਰ ਤੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ 2 ਤਰੀਕ ਨੂੰ ਹੋਵੇਗੀ। ਫਤਿਹਗੜ੍ਹ ਸਾਹਿਬ ਹਨੇਰੀ ਚੱਲਣ ਦੀ ਸੰਭਾਵਨਾ 2 ਤਰੀਕ ਨੂੰ ਤੇ ਨਾਲ ਸੰਘਣੇ ਬੱਦਲ ਹੋਣਗੇ। ਧੁੱਪ ਲੱਗਣ ਦੀ ਸੰਭਾਵਨਾ 29, 30, 31 ਤੇ 1 ਤਰੀਕ ਨੂੰ ਰਹੇਗੀ। ਬਾਕੀ 5 ਤੇ 6 ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਸੰਗਰੂਰ ਇਲਾਕੇ ਦੇ ਵਿੱਚ 2, 3, 4 ਨੂੰ ਸੰਘਣੇ ਬੱਦਲ ਹੋਣ ਦੀ ਸੰਭਾਵਨਾ ਤੇ ਅਗਲੇ ਹਫ਼ਤੇ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਪਟਿਆਲਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਤੇ 2 ਤਰੀਕ ਨੂੰ ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ। ਜਲੰਧਰ ਦੇ ਵਿੱਚ 30, 31, 1 ਤੇ 3, 4 ਨੂੰ ਬਦਲਵਾਈ ਹੋਣ ਦੀ ਸੰਭਾਵਨਾ ਰਹੇਗੀ ਤੇ ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਧੁੱਪ ਲੱਗ ਸਕਦੀ ਆ। ਮੀਂਹ ਪੈਣ ਦੀ ਸੰਭਾਵਨਾ ਕਪੂਰਥਲਾ 30 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। 2, 3, 4 ਨੂੰ ਸੰਘਣੇ ਬੱਦਲ ਰਹਿਣਗੇ ਤੇ ਘੱਟ ਤੋਂ ਘੱਟ ਟੈਂਪਰੇਚਰ 3 ਡਿਗਰੀ ਕਪੂਰਥਲਾ ਦੇ ਵਿੱਚ ਹੋਵੇਗਾ। ਨਵਾਂ ਸ਼ਹਿਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਘੱਟ ਤੋਂ ਘੱਟ ਟੈਂਪਰੇਚਰ 4 ਡਿਗਰੀ ਇਸ ਹਫ਼ਤਾ ਰਹੇਗਾ ਤੇ ਘੱਟ ਤੋਂ ਘੱਟ ਟੈਂਪਰੇਚਰ ਅਗਲੇ ਹਫ਼ਤੇ 8 ਤੋਂ 9 ਡਿਗਰੀ ਜਾਵੇਗਾ। ਹੁਸ਼ਿਆਰਪੁਰ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ 22 ਤੋਂ 23 ਡਿਗਰੀ ਅਗਲੇ ਹਫ਼ਤੇ ਤੇ ਘੱਟ ਤੋਂ ਘੱਟ ਟੈਂਪਰੇਚਰ 5 ਡਿਗਰੀ ਰਹੇਗਾ ਤੇ ਅਗਲੇ ਹਫ਼ਤੇ 22 ਤੋਂ 23 ਡਿਗਰੀ ਟੈਂਪਰੇਚਰ ਜਾਵੇਗਾ। ਅੰਮ੍ਰਿਤਸਰ ਦੇ ਵਿੱਚ ਬਦਲਵਾਈ 30 ਤੋਂ ਲੈ ਕੇ 4-5 ਤਰੀਕ ਤੱਕ ਹਲਕੇ ਤੋਂ ਦਰਮਿਆਨੀ ਬਦਲਵਾਈ ਹੋਵੇਗੀ ਤੇ 1 ਤਰੀਕ ਨੂੰ ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 2 ਡਿਗਰੀ ਸੈਲਸੀਅਸ ਜਾਵੇਗਾ, ਜੋ ਕਿ ਬਾਕੀ ਪੰਜਾਬ ਦੇ ਇਲਾਕੇ ਨਾਲੋਂ ਠੰਡਾ ਹੋਵੇਗਾ। ਤੇ ਬਾਕੀ ਪੰਜਾਬ ਵੈਦਰ ਚੈਨਲ 'ਤੇ ਨਜ਼ਰ ਮਾਰੀਏ ਤਾਂ ਅਗਲੇ ਹਫ਼ਤੇ ਅੰਮ੍ਰਿਤਸਰ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ 6 ਤੇ 7 ਨੂੰ ਹੋਵੇਗੀ। ਤਰਨਤਾਰਨ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ 1 ਤਰੀਕ ਤੇ 3 ਤਰੀਕ ਨੂੰ ਰਹੇ। ਗੁਰਦਾਸਪੁਰ ਇਲਾਕੇ ਵਿੱਚ ਨਜ਼ਰ ਮਾਰੀਏ ਤਾਂ 2, 3, 4 ਨੂੰ ਸੰਘਣੇ ਬੱਦਲ ਹੋਣ ਦੀ ਸੰਭਾਵਨਾ, ਬਾਕੀ ਇਲਾਕੇ ਦੇ ਵਿੱਚ ਟੁੱਟਵੀਂ ਬੱਦਲਵਾਈ ਹੋ ਸਕਦੀ ਆ ਤੇ ਘੱਟ ਤੋਂ ਘੱਟ ਟੈਂਪਰੇਚਰ ਬੁੱਧਵਾਰ ਰਾਤ ਨੂੰ 3 ਡਿਗਰੀ ਹੋਵੇਗਾ। ਪਠਾਨਕੋਟ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ 3 ਤੋਂ 4 ਡਿਗਰੀ ਟੈਂਪਰੇਚਰ ਇਸ ਹਫ਼ਤੇ ਜਾਵੇਗਾ ਤੇ ਅਗਲੇ ਹਫ਼ਤੇ ਘੱਟ ਤੋਂ ਘੱਟ ਟੈਂਪਰੇਚਰ 8 ਡਿਗਰੀ ਤੇ ਵੱਧ ਤੋਂ ਵੱਧ ਟੈਂਪਰੇਚਰ 25 ਤੋਂ 26 ਡਿਗਰੀ ਸੈਲਸੀਅਸ ਜਾਵੇਗਾ। 7 ਤਰੀਕ ਨੂੰ ਕੜਾਕੇਦਾਰ ਧੁੱਪ ਤੇ 5-6 ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਹੇ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਬਹੁਤ ਬਹੁਤ ਤੁਹਾਡਾ ਧੰਨਵਾਦ।